ਅਮਰੀਕਾ ਦੇ ਟੈਕਸਾਸ ਸੂਬੇ ਦੇ ਵਿੱਚ ਸਥਾਪਿਤ 90 ਫੁੱਟ ਉੱਚੀ ਹਨੂੰਮਾਨ ਜੀ ਦੀ ਮੂਰਤੀ, ਜਿਸ ਨੂੰ ਕਿ Statue of Union ਦਾ ਨਾਂ ਦਿੱਤਾ ਗਿਆ ਹੈ, ਇਸ ਨੂੰ ਲੈ ਕੇ ਇੱਕ ਨਵਾਂ ਤਾਜ਼ਾ ਵਿਵਾਦ ਛਿੜ ਗਿਆ ਹੈ। ਰਿਪਬਲਿਕਨ ਪਾਰਟੀ ਦੇ ਇੱਕ ਨੇਤਾ ਤੇ ਟੈਕਸਾਸ ਸੈਨੇਟ ਦੇ ਨਾਲ ਜੁੜੇ ਉਮੀਦਵਾਰ Alexander Duncan ਨੇ ਆਪਣੇ ਐਕਸ ਅਕਾਊਂਟ ਪੇਜ ਤੇ ਪੋਸਟ ਕਰਕੇ ਪੁੱਛਿਆ, ਜਿਸ ਦਾ ਪੰਜਾਬੀ ਦੇ ਵਿੱਚ ਅਰਥ ਹੈ ਕਿ ਅਸੀਂ ਟੈਕਸਾਸ ਦੇ ਵਿੱਚ ਇੱਕ ਝੂਠੇ ਹਿੰਦੂ ਭਗਵਾਨ ਦੀ ਝੂਠੀ ਮੂਰਤੀ ਨੂੰ ਬਣਾਉਣ ਦੀ ਆਗਿਆ ਕਿਉਂ ਦਿੱਤੀ? ਅਸੀਂ ਇੱਕ ਕ੍ਰਿਸਚੀਅਨ ਰਾਸ਼ਟਰ ਹਾਂ। ਇਸ ਬਿਆਨ ਨੇ ਹਿੰਦੂ ਅਮਰੀਕੀ ਭਾਈਚਾਰੇ ਦੇ ਵਿੱਚ ਗੁੱਸਾ ਪੈਦਾ ਕਰ ਦਿੱਤਾ ਹੈ ਅਤੇ ਹਿੰਦੂ ਅਮਰੀਕੀ ਫਾਊਂਡੇਸ਼ਨ ਨੇ ਟੈਕਸਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਕੇ ਡੰਕਨ ਦੇ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। Alexander Duncan, ਜੋ ਕਿ ਡੋਨਲਡ ਟਰੰਪ ਦੀ ਰਿਪਬਲਿਕਨ ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੇ 22 ਸਤੰਬਰ ਨੂੰ ਆਪਣੇ ਐਕਸ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ Shri Ashtalakshmi Temple ਦੇ ਵਿੱਚ ਸਥਾਪਿਤ ਹਨੂੰਮਾਨ ਜੀ ਦੀ ਵਿਸ਼ਾਲ ਮੂਰਤੀ ਦਿਖਾਈ ਦੇ ਰਹੀ ਹੈ, ਉਸ ਦੇ ਲੈ ਕੇ ਵਿਵਾਦ ਖੜਾ ਕੀਤਾ। ਡੰਕਨ ਨੇ ਆਪਣੇ ਅਕਾਊਂਟ ਪੇਜ ਤੇ ਪਾਈ ਪੋਸਟ ਦੇ ਵਿੱਚ ਬਾਈਬਲ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਤੁਹਾਨੂੰ ਮੇਰੇ ਤੋਂ ਇਲਾਵਾ ਕੋਈ ਹੋਰ ਭਗਵਾਨ ਨਹੀਂ ਰੱਖਣਾ ਚਾਹੀਦਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਬੁੱਤ ਬਣਾਉਣਾ ਨਹੀਂ ਚਾਹੀਦਾ। ਡੰਕਨ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਿਆ ਤੇ ਹਿੰਦੂ ਅਮਰੀਕੀਆਂ ਨੇ ਇਸ ਨੂੰ ਐਂਟੀ ਹਿੰਦੂ ਅਤੇ ਭੜਕਾਊ ਬਿਆਨਬਾਜ਼ੀ ਕਰਾਰ ਦਿੱਤਾ। ਡੰਕਨ ਦੇ ਬਿਆਨ ਨੇ ਹੋਰ ਵੀ ਨਫ਼ਰਤ ਭਰੇ ਕਮੈਂਟਸ ਨੂੰ ਜਨਮ ਦਿੱਤਾ, ਜਿਵੇਂ ਕਿ ਕੁਝ ਯੂਜ਼ਰਸ ਨੇ ਮੂਰਤੀ ਨੂੰ ਇੱਥੋਂ ਹਟਾਉਣ ਦੀ ਮੰਗ ਕਰ ਦਿੱਤੀ। ਹਨੂੰਮਾਨ ਜੀ ਦੀ ਮੂਰਤੀ 90 ਫੁੱਟ ਉੱਚੀ ਬ੍ਰੌਂਜ਼ ਮੂਰਤੀ ਹੈ, ਜੋ ਕਿ 90 ਟਨ ਭਾਰੀ ਹੈ। ਇਸ ਨੂੰ Statue of Union ਦਾ ਨਾਮ ਦਿੱਤਾ ਗਿਆ ਹੈ ਅਤੇ ਇਹ ਟੈਕਸਸ ਸੂਬੇ ਦੇ ਵਿੱਚ ਸਭ ਤੋਂ ਵੱਡੀ ਮੂਰਤੀ ਹੈ। ਇਹ ਅਮਰੀਕਾ ਦੇ ਵਿੱਚ ਤੀਜੀ ਸਭ ਤੋਂ ਉੱਚੀ ਮੂਰਤੀ ਹੈ, ਜੋ ਕਿ ਸਟੈਚੂ ਆਫ ਲਿਬਰਟੀ ਅਤੇ ਪੈਗਾਸਸ ਐਂਡ ਡਰੈਗਨ ਤੋਂ ਬਾਅਦ ਤੀਜੇ ਨੰਬਰ ਤੇ ਆਉਂਦੀ ਹੈ। ਇਹ ਭਾਰਤ ਤੋਂ ਬਾਹਰ ਹਨੂੰਮਾਨ ਜੀ ਦੀ ਸਭ ਤੋਂ ਉੱਚੀ ਮੂਰਤੀ ਹੈ। ਮੂਰਤੀ ਨੂੰ 15 ਅਗਸਤ 2024 ਨੂੰ Shri Ashtalakshmi Temple ਦੇ ਵਿੱਚ ਇਸ ਦਾ ਉਦਘਾਟਨ ਕੀਤਾ ਗਿਆ। ਇਹ ਮੂਰਤੀ ਅਮਰੀਕਾ ਦੇ ਵਿੱਚ ਭਾਰਤੀਆਂ ਦੀ ਆਸਥਾ ਦਾ ਇੱਕ ਪ੍ਰਤੀਕ ਹੈ। ਡੰਕਨ ਦੇ ਇਸ ਬਿਆਨ ਨੇ ਸੋਸ਼ਲ ਮੀਡੀਆ ਦੇ ਉੱਤੇ ਤੂਫਾਨ ਖੜਾ ਕਰ ਦਿੱਤਾ, ਜਿੱਥੇ ਹਿੰਦੂ ਅਮਰੀਕੀਆਂ ਨੇ ਇਸ ਨੂੰ ਧਾਰਮਿਕ ਨਫ਼ਰਤ ਦੇ ਵਜੋਂ ਦੇਖਿਆ। ਹਿੰਦੂ ਸੰਗਠਨਾਂ ਨੇ ਇਸ ਨੂੰ ਭੜਕਾਊ ਕਹਿ ਕੇ ਰਿਪਬਲਿਕਨ ਪਾਰਟੀ ਨੂੰ ਚੁਣੌਤੀ ਦੇ ਦਿੱਤੀ ਹੈ। ਅਜਿਹਾ ਵਿਵਾਦ ਪਿਛਲੇ ਸਾਲ ਵੀ ਸਾਹਮਣੇ ਆਇਆ ਸੀ, ਜਦੋਂ 25 ਅਗਸਤ 2024 ਨੂੰ ਇੱਕ ਚਰਚ ਦੇ ਗਰੁੱਪ ਨੇ ਮੰਦਿਰ ਦੇ ਵਿੱਚ ਜਬਰੀ ਦਾਖਲ ਹੋ ਕੇ ਪ੍ਰੋਟੈਸਟ ਕੀਤਾ ਸੀ ਅਤੇ ਲਗਭਗ 25 ਲੋਕਾਂ ਨੇ ਮੰਦਿਰ ਦੇ ਅੰਦਰ ਘੇਰਾ ਬਣਾ ਕੇ ਪ੍ਰਾਰਥਨਾ ਕੀਤੀ। ਮੰਦਿਰ ਪ੍ਰਬੰਧਕਾਂ ਨੂੰ ਮੌਕੇ ਤੇ ਪੁਲਿਸ ਬੁਲਾਉਣੀ ਪਈ ਸੀ। ਇਹ ਵਿਵਾਦ ਅਮਰੀਕਾ ਦੇ ਵਿੱਚ ਧਾਰਮਿਕ ਵਿਭਿੰਨਤਾ, ਇਮੀਗ੍ਰੇਸ਼ਨ ਤੇ ਪਬਲਿਕ ਸਿੰਬਲਸ ਦੇ ਨਾਲ ਜੁੜਿਆ ਹੋਇਆ ਹੈ। ਰਿਪਬਲਿਕਨ ਪਾਰਟੀ ਨੇ H1B visa fees ਨੂੰ $1 ਲੱਖ ਵਧਾਉਣ ਦੇ ਨਾਲ ਭਾਰਤੀ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ, ਜੋ ਹਿੰਦੂ ਅਮਰੀਕੀਆਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਉਧਰ ਹਿੰਦੂ ਸੰਗਠਨ ਦਾ ਕਹਿਣਾ ਹੈ ਕਿ ਇਹ ਧਾਰਮਿਕ ਆਜ਼ਾਦੀ ਦੀ ਉਲੰਘਣਾ ਹੈ। ਉਧਰ ਮੰਦਰ ਕਮੇਟੀ ਨੇ ਵੀ ਕਿਹਾ ਕਿ ਲੋਕਲ ਕਮਿਊਨਿਟੀਜ਼ ਨੇ ਇਸ ਮੂਰਤੀ ਨੂੰ ਬਣਾਉਣ ਦੇ ਵਿੱਚ ਆਪਣਾ ਪੂਰਾ ਸਮਰਥਨ ਦਿੱਤਾ ਤੇ ਇਹ ਇੱਕ ਟੂਰਿਸਟ ਸਪੌਟ ਵੀ ਹੈ। ਭਾਰਤ ਵਿੱਚ ਇਹ ਖਬਰ ਵਾਇਰਲ ਹੋ ਰਹੀ ਹੈ ਅਤੇ ਹਿੰਦੂ ਸੰਸਥਾਵਾਂ ਨੇ ਅਮਰੀਕੀ ਸਰਕਾਰ ਨੂੰ ਵੀ ਹੁਣ ਚੁਣੌਤੀ ਦੇ ਦਿੱਤੀ ਹੈ।